Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਜੇਕਰ ਤੁਹਾਡੇ ਸਿਰ ਵਿੱਚ ਬਹੁਤ ਜ਼ਿਆਦਾ ਚਿੱਟੇ ਵਾਲ ਹੋਣ ਤਾਂ ਸਰੋਂ ਦੇ ਤੇਲ ਵਿੱਚ ਇਹ ਤੁਸੀਂ ਦੋ ਚੀਜ਼ਾਂ ਮਿਲਾ ਕੇ ਆਪਣੇ ਵਾਲਾਂ ਉੱਪਰ ਲਗਾਉਣੇ ਹਨ। ਦੋਸਤੋ, ਇਸ ਦਾ ਅਸਰ ਤਾਂ ਤੁਹਾਨੂੰ ਹੌਲੀ-ਹੌਲੀ ਹੋਵੇਗਾ, ਪਰ ਤੁਹਾਨੂੰ ਡਾਈ ਜਾਂ ਕਲਰ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਜਦੋਂ ਅਸੀਂ ਡਾਈ ਜਾਂ ਕੋਈ ਵੀ ਕਲਰ ਲਗਾਉਂਦੇ ਹਾਂ ਉਸ ਦਾ ਅਸਰ ਸਾਡੇ ਸਿਰ ਉੱਪਰ, ਵਾਲਾਂ ਉੱਪਰ ਇੱਕਦਮ ਹੁੰਦਾ ਹੈ, ਪਰ ਜੋ ਸਾਨੂੰ ਉਸ ਦਾ ਸਾਈਡ ਇਫੈਕਟ ਹੁੰਦਾ ਹੈ ਸ਼ਾਇਦ ਉਹ ਤਾਂ ਸਾਨੂੰ ਬਾਅਦ ਵਿੱਚ ਹੀ ਪਤਾ ਲੱਗਦਾ ਹੈ। ਪਰ ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਇੱਕ ਅਜਿਹੇ ਤੇਲ ਬਣਾਉਣ ਦੀ ਵਿਧੀ ਬਾਰੇ ਦੱਸਾਂਗੇ, ਜੇਕਰ ਤੁਸੀਂ ਇਸ ਨੂੰ ਆਪਣੇ ਵਾਲਾਂ ਉੱਪਰ ਲਗਾਓਗੇ ਤਾਂ ਤੁਹਾਡੇ ਵਾਲ ਸਾਰੀ ਉਮਰ ਕਾਲੇ ਰਹਿਣਗੇ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਇਸ ਨੁਸਖੇ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਚੀਜ਼ ਦੇ ਪ੍ਰਯੋਗ ਨਾਲ, ਇਸ ਤੇਲ ਦੇ ਪ੍ਰਯੋਗ ਨਾਲ ਤੁਹਾਡੇ ਵਾਲ ਕਾਲੇ ਹੀ ਨਹੀਂ ਹੋਣਗੇ, ਬਲਕਿ ਤੁਹਾਡੇ ਵਾਲ ਲੰਬੇ ਵੀ ਹੋ ਜਾਣਗੇ, ਕਿਉਂਕਿ ਸਰੋਂ ਦਾ ਤੇਲ ਸਾਡੇ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ ਅਤੇ ਸਾਡੇ ਵਾਲਾਂ ਨੂੰ ਲੰਬਾ ਕਰਦਾ ਹੈ। ਤਾਂ ਤੁਸੀਂ ਸਭ ਤੋਂ ਪਹਿਲਾਂ ਸਰੋਂ ਦਾ ਤੇਲ ਲੈਣਾ ਹੈ, ਇੱਕ ਕੱਪ ਸਰੋਂ ਦਾ ਤੇਲ। ਤੁਸੀਂ ਤੇਲ ਨੂੰ ਸਿਰਫ ਲੋਹੇ ਦੀ ਕੜਾਈ ਵਿੱਚ ਹੀ ਪਾਣਾ ਹੈ, ਕਿਉਂਕਿ ਲੋਹੇ ਦੀ ਕੜਾਈ ਵਿੱਚ ਆਇਰਨ ਪਾਇਆ ਜਾਂਦਾ ਹੈ, ਜਿਹੜਾ ਕਿ ਤੁਹਾਡੇ ਵਾਲਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤਾਂ ਤੁਸੀਂ ਇੱਕ ਕੱਪ ਤੇਲ ਲੈ ਕੇ ਉਸ ਵਿੱਚ ਇੱਕ ਚਮਚ ਹੀਨਾ ਮਹਿੰਦੀ ਪਾਊਡਰ ਦਾ ਮਿਲਾਉਣਾ ਹੈ ਅਤੇ ਬਾਅਦ ਵਿੱਚ ਤੁਸੀਂ ਇੱਕ ਚਮਚ ਪੀਸ ਕੇ ਕਲੌਂਜੀ ਪਾਉਣੀ ਹੈ। ਤੁਸੀਂ ਪੰਜ ਸੱਤ ਮਿੰਟ ਲਈ ਇਸ ਨੂੰ ਘੱਟ ਅੱਗ ਤੇ ਪਕਾਉਣਾ ਹੈ ਅਤੇ ਬਾਅਦ ਵਿੱਚ ਤੁਸੀਂ ਦੋ ਤਿੰਨ ਘੰਟੇ ਲਈ ਇਸ ਨੂੰ ਬਿਲਕੁਲ ਢੱਕ ਕੇ ਛੱਡ ਦੇਣਾ ਹੈ ਅਤੇ ਬਾਅਦ ਵਿੱਚ ਤੁਸੀਂ ਇਸ ਨੂੰ ਛਾਣ ਕੇ ਵੀ ਆਪਣੇ ਵਾਲਾਂ ਉੱਪਰ ਲਗਾ ਸਕਦੇ ਹੋ ਜਾਂ ਫਿਰ ਬਿਨਾਂ ਛਾਣੇ ਵੀ ਇਸ ਨੂੰ ਆਪਣੇ ਵਾਲਾਂ ਦੇ ਜੜ੍ਹਾਂ ਉੱਪਰ ਲਗਾ ਕੇ ਮਸਾਜ ਕਰਨੀ ਹੈ। ਤਾਂ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਸੀਂ ਦੇਖੋਗੇ ਕਿ ਹੌਲੀ-ਹੌਲੀ ਤੁਹਾਡੇ ਚਿੱਟੇ ਵਾਲ ਕਾਲੇ ਹੋ ਜਾਣਗੇ ਅਤੇ ਤੁਹਾਡੇ ਵਾਲ ਵੀ ਅੱਗੇ ਨਾਲੋਂ ਜ਼ਿਆਦਾ ਲੰਬੇ ਹੋ ਜਾਣਗੇ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸਦੇ ਫਾਇਦੇ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ, ਧੰਨਵਾਦ।